ਦਿੱਤੋ ਜੀ ਆਤਾ ਸਾਰਾ ਤੁਹਾਡੇ ਤੁਹਾਨੂੰ ਪਤਾ ਹੈਗਾ ਜੀ ਜਿਦਾਂ ਕਿ ਜਿਹੜੀ ਪੁਲਿਸ ਦੀ ਜੜੀ ਸਾਡੀ ਟੀਮ ਹੈ ਸਾਡੀ ਤਾਰੀਵਾਲ ਦੀ ਟੀਮ ਸਿਟੀ ਦੀ ਸਪੈਸ਼ਲ ਸਾਰੀ ਟੀਮਾਂ ਕਾਫੀ ਮਿਹਨਤ ਨਾਲ ਜਿਹੜਾ ਹੈਗਾ ਸਾਰੇ ਜਿਹੜੇ ਵੀ ਕੇਸ ਹੈਗੇ ਜਿੱਥੇ ਅਸੀਂ ਚਾਹੁੰਦੇ ਹੈਗੀ ਅਸੀਂ ਕੇਸ ਪ੍ਰिवेंट ਕਰ ਸਕੀਏ ਅਸੀਂ ਪ੍ਰੀਵੈਂਸ਼ਨ ਤੇ ਵੀ ਜਿਹੜਾ ਹੈਗਾ ਸਾਡਾ ਪੂਰਾ ਫੋਕਸ ਹੈਗਾ ਇਸ ਤੋਂ ਇਲਾਵਾ ਏਰੀਆ ਡੋਮਿਨੇਸ਼ਨ ਸਾਡੀ ਟ੍ਰੈਫਿਕ ਅਵੇਲਮੈਂਟ ਦੇ ਨਾਲ ਨਾਲ ਸਾਡਾ ਡਿਟੈਕਸ਼ਨ ਵੀ ਜਿੰਨੇ ਵੀ ਕੇਸਸ ਰੀਸੈਂਟਲੀ ਜਿੰਨੇ ਵੀ ਕਿਸੇ ਤਰ੍ਹਾਂ ਦੇ ਹੋਏ ਹੈਗੇ ਚਾਹੇ ਉਹ ਥ੍ਰੈਟ ਕੋਲ ਦੇ ਹੋਵੇ ਚਾਹੇ ਉਹ ਥੈਫ ਦੇ ਹੋਵੇ ਸਨੇਚਿੰਗ ਦੇ ਹੋਵੇ ਸਾਰੇ ਕਿਸੇ ਗ੍ਰਹਿ ਹੈਗੇ ਕੋਲ 10 ਤੋਂ ਪੁਲਿਸ ਹਲੋ ਟ੍ਰੈਕ ਕੀਤਾ। ਵੇੜੀ ਧੜੀਵਾਦੀ ਜਿਹੜੀ ਹੋਈ ਹੈ ਇਸ ਤਰ੍ਹਾਂ ਹੋਈ ਆ ਉਹਦੇ ਕਿੰਨੇ ਪੈਸੇ ਰਿਕਵਰ ਹੋਏ ਆ। ਹਾਂਜੀ ਆ ਜਿਹੜੀ ਵਾਰਦਾਤ ਹੈ ਆ ਜਿਹੜੀ 24 ਤਰੀਕ ਦੀ ਜਿਹੜੀ ਵਾਰਦਾਤ ਹੈ ਜੀ ਦੁਪਹਿਰ ਦਾ ਟਾਈਮ ਸੀ ਕ੍ਰਿਸ਼ਨਾ ਮੰਦਿਰ ਜਿਹੜਾ ਧੜੀਵਾਲ ਹੈਗਾ ਉੱਥੇ ਜਿਹੜੇ ਉਹਨਾਂ ਦੇ ਜਿਹੜੇ ਪੁਜਾਰੀ ਸਾਹਿਬ ਹੈਗੇ ਉਹਨਾਂ ਦੀ ਜਿਹੜੀ ਅਲਮਾਰੀ ਚੋਂ ਲਗਭਗ उन्नीस लाख रुपया जरा है तो, सूचना मिली सी कि लगभग उन्नीस लाख रुपया चोरी हुआ है एंड उसी कड़ी के इमीडिएटली जारी स्पेसल ब्रांच एस एच ओ जेजीवाल है एंड डी एस पी ताजीवाल है उन्होंने मौके से विजिट किया है साढ़े एस पी इनवेस्टिगेशन मौके से गए है पूरा नक्शा मौका देखा इसके अलावा जे सारे एंगल्स चैक किए ਉਸਤੇ ਵੀ ਸਾਡੀ ਵਕਫਤ ਮਾ ਸਾਡੇ ਡੀਐਸਪੀ ਅਦਾ ਰਿਵਾਲ ਦੇ ਨਿਰਦੇਸ਼ਨ ਹੇਤ ਇਹਦੇ ਚ ਕੰਮ ਕਰਦੀ ਗਈਆਂ ਐਂਡ ਅਸੀਂ ਜਿਹੜਾ ਹੈਗਾ ਕੱਲ ਜਿਹੜਾ ਹੈਗਾ ਇਹਨਾਂ ਨੂੰ ਗ੍ਰਫਤਾਰ ਕਰ ਲਿਆ ਹੈਗਾ ਸਾਡਾ ਜਿਹੜਾ ਮੁਕੱਦਮਾ ਅਸੀਂ 24 ਅਵਰ ਦੇ ਵਿੱਚ ਪੇਸ਼ ਕਰ ਲਿਆ ਹੈਗਾ ਇਹਦੇ ਚ ਲਗਭਗ 1780000 ਜਿਹੜਾ ਹੈਗਾ ਅਸੀਂ ਰਿਕਵਰ ਕਰ ਲਿਆ ਹੈਗਾ ਇਹਦੇ ਚ ਅਸੀਂ ਜਿਹੜਾ ਅਕਿਊਜ਼ਡ ਉਹ ਵੀ ਅरेस्ट ਕਰ ਲਿਆ ਹੈਗਾ ਉਹਦਾ ਨਾਮ ਉਜੀਤ ਹੈਗਾ ਉਦੀ ਉਮਰ ਲਗਭਗ 30 ਸਾਲ ਲਗੀ ਆ ਜਿਹਦਾ ਲੁਧਿਆਣਾ ਮੋਲਾ ਜਿਹੜਾ ਤਾਰੀਵਾਲ ਦਾ ਰਹਿਣ ਵਾਲਾ ਹੈ ਐਂਡ ਇਹਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਇਹਦੇ ਚ ਪਹਿਲਾਂ 3-5 ਚ ਦਰਦੇ ਨੇ ਦੋ ਸਿਟੀ ਦੇ ਵਿੱਚ ਦਰਜ ਹੈਗਾ ਇੱਕ ਤਾਰੀਵਾਲ ਦੇ ਵਿੱਚ ਦਰਜ ਹੈਗਾ ਉਹ ਜਿਹਦੇ ਕੋਲ ਪ੍ਰਿੰਟ ਜਿਹੜਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਹੈਗਾ ਅਜਾ ਹੈਗਾ ਇਹਨੂੰ ਹਲੇ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਅਤੇ ਬਾਕੀ ਤਫਤੀਸ਼ ਦੇ ਵਿੱਚ ਅਸੀਂ ਇਹ ਇਹ ਸਾਰੇ ਅੰਕਲ ਵਿੱਚ ਚਾਹ। ਕਿਉਂਕਿ ਸਾਡੀ ਟੀਮ ਮਾਨੇ ਕਾਫੀ ਮਿਹਨਤ ਕੀਆ ਇਹਦੇ ਚ ਟੈਕਨੀਕਲ ਅਪਕਸਲੀ ਵੀ ਹੋ ਹਿਊਮਨ ਇੰਟੈਲੀਜੈਂਸ ਦਾ ਵੀ ਜਿਹੜਾ ਹੈਗਾ ਪੁਲਿਸ ਨੇ ਜਿਹੜਾ ਹੈਗਾ ਕੰਬੀਨੇਸ਼ਨ ਕਰਕੇ ਜਿਹੜਾ ਹੈਗਾ ਇਹਦੇ ਚ ਜਿਹੜੀ ਹੈਗੀ ਸਾਨੂੰ ਪਤਾ ਲੱਗਿਆ ਹੈ ਅਨ ਅਕੋਰਡਿੰਗਲੀ ਅਸੀਂ ਕਰ ਹੈਗਾ ਇਹਨੂੰ ਪੇਸ਼ ਕਰਦੇ ਹਾਂ।

ਇਹਦੇ ਸਾਰੇ ਐਂਗਲ ਜਿੰਨੇ ਵੀ ਐਂਗਲ ਹੈਗੇ ਅਸੀਂ ਸਾਰੇ ਇਹਨਾਂ ਨੂੰ ਚੱਕ ਲਾਂਗੇ ਸਾਬ ਉਹ ਇਹਨਾਂ ਨੂੰ ਚੱਕ ਲਾਂਗੇ ਜਿਹੜਾ ਜਿਹੜਾ ਵੀ ਸਾਡੇ ਸਵਾਲ ਹੈ ਉਹ ਅਸੀਂ ਜਿਹੜਾ ਹੈਗਾ ਵੀ ਇਹਨੂੰ ਜਿਹੜੀ ਗੱਲ ਦੀ ਹੈ ਜਿਹੜੀ ਗੱਲ ਦੀ ਹੈ ਉਹ ਉਹ ਚ ਸਾਰਾ ਸਬਜੈਕਟ ਨੂੰ ਦੇਖਦੇ ਹਾਂ ਉਹ ਅਸੀਂ ਅੰਦਰੋਂ ਅਸੀਂ ਦਿਨ ਨੂੰ ਵਿਸ਼ਵਾਸ ਤੇ ਅਸੀਂ ਭਈ ਅੱਗੇ ਨਾਲ ਉਹ ਸਾਰਾ ਜਿਵੇਂ ਵਿਸ਼ਵਾਸ ਤੇ ਅਸੀਂ ਸਾਰੇ ਹਸਮਲਾ ਗਏ ਜਿਹੜੇ ਜਿਹੜੇ ਇਹ ਸਵਾਲ ਜਿਹੜੇ ਹਜੇ

तो तो मैं रामकृष्ण महंत कृष्ण मंद दारीवाल मैं एस एस पी डी एस पी एस एच ओ और स्पेशल ब्रांच मैं सभी का हार्ड तय दिल से बहुत बहुत धन्यवाद करता हूँ मैं अपने समाज की तरफ से को आशीर्वाद देता हूँ तय दिल से शुक्रिया करता उन्होंने बहुत मेहनत करके 24 घंटे के अंदर इस मसले को हल कर दिया और सभी की इज्जत को बरकरार रखा नहीं तो संत समाज में और भक्तों में बहुत ऐसा मैसेज चला गया था सभी रो रहे थे मेरे साथ कि ये क्या हो गया हमारे हिंदू समाज को बंद में एसएससी का और सारी टीम का बहुत बहुत अपने मेरे पास शब्द नहीं है वो उन शब्दों से सही उनको तहे दिल से शुक्रिया अदा करता जैसे मेरे 19 लाख के चोरी हुई थी तो करीब करीब मेरे बताया कि वो सब बरामद कर लिए हैं थोड़े से पैसे उसने खर्च कर लिए थे बाकी मेरे को एक ज्ञात हुआ कि वो पैसे बरामद कर लिए थे